ਪੰਜਾਬ ਪੁਲਿਸ ਦੇ ਏਐਸਆਈ ਦੀ ਡਿਊਟੀ ਦੌਰਾਨ ਅਚਾਨਕ ਹਾਰਟ ਅਟੈਕ ਆਉਣ ਕਾਰਨ ਮੌਤ ਹੋਣ ਦੀ ਖਬਰ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਬ ਇੰਸਪੈਕਟਰ ਸ਼ਾਮ ਸੁੰਦਰ ਨੇ ਦੱਸਿਆ ਕਿ ਏਐਸਆਈ ਸਤਪਾਲ ਸ਼ਰਮਾ, ਜੋ ਕਿ ਗੁਰਦਾਸਪੁਰ ਵਿਖੇ ਐਸਐਸਪੀ ਦਫ਼ਤਰ ਵਿਖੇ ਫਿੰਗਰਪ੍ਰਿੰਟ ਬ੍ਰਾਂਚ ਵਿਖੇ ਤਾਇਨਾਤ ਸੀ, ਰੋਜ਼ਾਨਾ ਦੀ ਤਰ੍ਹਾਂ ਅੱਜ ਵੀ ਸਵੇਰੇ ਘਰੋਂ ਗੁਰਦਾਸਪੁਰ ਆਪਣੇ ਦਫ਼ਤਰ ਵਿਖੇ ਗਿਆ ਅਤੇ ਦੁਪਹਿਰ ਵੇਲੇ ਸਾਨੂੰ ਦਫ਼ਤਰ ਤੋਂ ਮੁਲਾਜ਼ਮਾਂ ਦਾ ਫੋਨ ਆਇਆ ਕਿ ਸਤਪਾਲ ਸ਼ਰਮਾ ਨੂੰ ਅਚਾਨਕ ਡਿਊਟੀ ਦੌਰਾਨ ਹਾਰਟ ਅਟੈਕ ਆਉਣ ਕਾਰਨ ਬੇਹੋਸ਼ ਹੋ ਗਏ, ਜਿਸ ਨੂੰ ਤੁਰੰਤ ਮੁਲਾਜ਼ਮਾਂ ਵੱਲੋਂ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਲਿਜਾਇਆ ਗਿਆ, ਪਰ ਉੱਥੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਉਸ ਦਾ ਪੋਸਟਮਾਰਟਮ ਹੋਣ ਉਪਰੰਤ ਉਸ ਦੇ ਜੱਦੀ ਪਿੰਡ ਧੂਤ ਵਿਖੇ ਪੁਲਿਸ ਦੀ ਟੁਕੜੀ ਵੱਲੋਂ ਸਲਾਮੀ ਦੇ ਕੇ ਸਰਕਾਰੀ ਸਨਮਾਨਾਂ ਨਾਲ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਹੈ। ਅਚਾਨਕ ਮੌਤ ਹੋਣ ਕਾਰਨ ਪੂਰੇ ਇਲਾਕੇ ਦੇ ਅੰਦਰ ਸੋਗ ਵਾਲੀ ਲਹਿਰ ਹੈ। Punjab Fateh News ਵੱਲੋਂ ਤੁਸੀਂ ਦੇਖ ਰਹੇ ਹੋ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਖਾਸ ਰਿਪੋਰਟ।
ਬਤੌਰ ਫਿੰਗਰਪ੍ਰਿੰਟ ਹੈੱਡ ਲੱਗੇ ਸੀ। ਕੱਲ ਸਾਡੇ ਰਿਸ਼ਤੇਦਾਰ ਵੀ ਹੈ ਤੇ ਮੇਰੇ ਕਲੀਗ ਵੀ ਹੈ ਮਹਿਕਮੇ ਤੋਂ। ਕੱਲ ਬਾਰਾਂ ਵਜੇ ਸਾਨੂੰ ਫੋਨ ਆਇਆ, ਸਾਢੇ ਗਿਆਰਾਂ ਵਜੇ ਫੋਨ ਆਇਆ ਜੀ ਪੁਲਿਸ ਮੁਲਾਜ਼ਮਾਂ ਦਾ ਵੀ ਇਦਾਂ ਦਾ ਇਹਨਾਂ ਨੂੰ ਉੱਥੇ ਔਨ ਡਿਊਟੀ ਅਟੈਕ ਹੋ ਗਿਆ। ਕੋਰਟ ਚੋਂ ਫੋਨ ਕੀਤਾ ਕਿਸੇ ਨੇ, ਉੱਥੇ ਫਿੰਗਰਪ੍ਰਿੰਟ ਲਾਣੇ ਸੀ ਤੇ ਕਹਿੰਦੇ ਉਹਨਾਂ ਨੂੰ ਕੋਈ ਪ੍ਰੋਬਲਮ ਆ ਗਈ ਹੈ ਤੇ ਮੌਕੇ ਤੇ ਉੱਥੇ ਗਏ ਆ। ਸਾਡੇ ਐਸਐਸਪੀ ਸਾਹਿਬ ਨੇ ਆਪਣੇ ਜੂਨੀਅਰ ਅਫਸਰਾਂ ਦੀ ਡਿਊਟੀ ਵੀ ਲਾਈ, ਉਹ ਵੀ ਗਏ ਨੇ, ਗੱਡੀਆਂ ਦੋ ਗਈਆਂ, ਲੈ ਕੇ ਗਏ ਹਸਪੀਟਲ, ਸਿਵਲ ਹਸਪੀਟਲ ਗਏ ਤੇ ਉਹਨਾਂ ਕਿਹਾ ਵੀ ਐਟ the spot death ਹੋ ਗਈ ਸੀ ਇਹਨਾਂ ਦੀ। ਤੇ ਵਧੀਆ ਮੁਲਾਜ਼ਮ ਸੀ, ਬਹੁਤ ਵਧੀਆ ਮੁਲਾਜ਼ਮ ਤੇ ਸਾਰੇ ਹੁੰਦੇ ਆ ਜੀ, ਬਹੁਤ ਵਧੀਆ ਮੁਲਾਜ਼ਮ ਸੀ। ਦੇਖੋ ਕਿੰਨੇ ਮੁਲਾਜ਼ਮ ਵੀ ਮਗਰ ਉਹਨਾਂ ਦੇ ਆਏ ਆ ਤੇ ਵਧੀਆ ਮਹਿਕਮੇ ਨੇ ਤੇ ਅਕੋਮੋਡੇਟ ਕੀਤਾ ਬਹੁਤ, ਮਗਰ ਪੈਰਵਾਈ ਵੀ ਕੀਤੀ, ਪਰ ਉਹ ਕਰਮਾਂ ਦਾ ਸੌਦਾ ਜੀ, ਉਹ ਨਹੀਂ ਰਹਿ ਸਕੇ ਜੀ, ਉਸੇ ਟਾਈਮ ਉਹਨਾਂ ਦੀ ਡੈਥ ਹੋ ਗਈ। ਤੇ ਸੰਸਕਾਰ ਤੇ ਬਕਾਇਦਾ ਪੁਲਿਸ ਦੀ ਟੁਕੜੀ ਆਈ ਹੈ, ਸਲਾਮੀ ਵਗੈਰਾ ਦਿੱਤੀ ਹੈ ਉਹਨਾਂ ਦੀ। ਤੇ ਹੁਣ ਤੇ ਰੱਬ ਦਾ ਭਾਣਾ ਮੰਨਣਾ ਪੈਣਾ ਜੀ ਪਰਿਵਾਰ ਨੂੰ। ਮੁਲਾਜ਼ਮ ਬਹੁਤ ਵਧੀਆ ਸੀ ਸਾਰੇ ਮੁਲਾਜ਼ਮਾਂ ਦੇ। ਸਾਨੂੰ ਕੱਲ੍ਹ ਦੇ ਹੀ ਹਸਪੀਟਲ ਕੋਈ ਸੌ ਦੋ ਸੌ ਮੁਲਾਜ਼ਮ ਦਾ ਫੋਨ ਆਇਆ, ਜਿਨ੍ਹਾਂ ਨੇ ਵੀ ਉਹਨਾਂ ਨਾਲ ਡਿਊਟੀ ਕੀਤੀ ਹੈ। ਤਕਰੀਬਨ ਜਿਹੜੇ ਰਿਟਾਇਰ ਵੀ ਮੁਲਾਜ਼ਮ ਚਲੇ ਗਏ ਤੇ ਉਹ ਵੀ ਇੱਥੇ ਆਏ ਆ। ਬਹੁਤ ਵਧੀਆ ਮੁਲਾਜ਼ਮ ਸੀ ਮਹਿਕਮੇ ਦੇ ਵਿੱਚ, ਅੱਛੀ ਛਵੀ ਸੀ। ਪਰਿਵਾਰ ਉਹਨਾਂ ਦੇ ਮਗਰ ਉਹਨਾਂ ਦਾ ਇੱਕ ਬੇਟਾ ਤੇ ਇੱਕ ਬੇਟੀ ਹੈ ਤੇ ਵਾਈਫ ਹੈ। ਹੁਣ ਦੇਖੋ ਜੀ, ਇਹ ਤੇ ਪਰਮਾਤਮਾ ਨੂੰ ਜੋ ਮਨਜ਼ੂਰ ਸੀ ਉਹ ਹੋ ਗਿਆ।
ਗੱਲ ਕੀਤੀ ਜਾਵੇ ਤਾਂ ਕਿੰਨੀ ਕੁ ਉਮਰ ਸੀ ਇਹਨਾਂ ਦੀ?
ਇਹਨਾਂ ਦੀ ਅਹ, ਬਵੰਜਾ, ਬਵੰਜਾ ਸਾਲ ਉਮਰ ਸੀ, ਬਵੰਜਾ ਸਾਲ ਉਮਰ ਸੀ। ਪੰਜ ਛੇ ਸਾਲ ਇਹਨਾਂ ਦੀ ਨੌਕਰੀ ਬਕਾਇਆ ਬਚਦੀ ਸੀ। ਡੈਥ ਹੋ ਗਈ ਹੈ।